ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਨਾ ਆਪਾਂ ਜਦੋਂ ਭੈਣਾਂ ਆਪਾਂ ਸਿਲਾਈ ਕਰਦੀਆਂ ਆ, ਸਾਰਾ ਸੂਟ ਸੀ ਲੈਂਦੀ ਆ, ਇੱਕ ਤਰਪਾਈ ਤੇ ਤੇ ਇੱਕ ਪਹੁੰਚਿਆਂ ਦੀ ਮੋਰੀ। ਪਹੁੰਚੇ ਬਣਾਉਣ ਤੇ ਆਪਾਂ ਨੂੰ ਬਹੁਤ ਟਾਈਮ ਲੱਗਦਾ ਆ। ਇੱਥੇ ਆ ਕੇ ਆਪਾਂ ਕਹਿ ਦਿੰਦੇ ਹਾਂ, ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਮਤਲਬ ਜਲਦੀ ਬਣਾ ਸਕਦੇ, ਮੈਂ ਤੁਹਾਨੂੰ ਉਹ ਦੱਸਦੀ ਆ। ਪਹਿਲਾਂ ਤਾਂ ਆਪਾਂ ਚਲੋ ਬੁਕਰਮ ਲਾ ਲਈ, ਠੀਕ ਆ। ਮੁੜ ਕੇ ਆਪਾਂ ਇਹ ਪਹੁੰਚਾ ਜਿਹੜਾ ਓਨਾ ਹੀ ਲੈਣਾ ਜਿੰਨਾ ਆਪਾਂ ਨੂੰ ਚਾਹੀਦਾ ਆ। ਜਿੱਦਾਂ ਛੇ ਇੰਚ ਆ ਤਾਂ ਆਪਾਂ ਸੱਤ ਇੰਚ ਲੈਣਾ। ਹੁਣ ਮੈਨੂੰ ਸੱਤ ਇੰਚ ਪਹੁੰਚਾ ਚਾਹੀਦਾ ਸੀ ਤੇ ਮੈਂ ਇਹਨੂੰ ਅੱਠ ਇੰਚ ਦੇ ਜਿਹੜੀ ਆ ਕਟਾਈ ਕਰ ਲਈ ਆ। ਇਹ ਦੇਖ ਲਓ, ਅੱਠ ਇੰਚ, ਠੀਕ ਹੈ। ਇਹਦੇ ਨਾਲ ਕੀ ਹੁੰਦਾ ਕਿ ਆਪਣਾ ਟਾਈਮ ਬਚ ਜਾਂਦਾ, ਇੱਕ ਆਪਣਾ ਧਾਗਾ ਵੀ ਜਿਹੜਾ ਹੈ ਉਹ ਵੀ ਬਚ ਜਾਂਦਾ। ਹੁਣ ਤੁਸੀਂ ਕਹੋਗੇ ਵੀ ਧਾਗੇ ਦਾ ਕੀ ਹੁੰਦਾ, ਇੰਨੇ ਕੁ ਦੇ ਨਾਲ ਕੀ ਹੁੰਦਾ? ਹੁੰਦਾ ਹੈ ਜੀ, ਕਈ ਵਾਰੀ ਆਪਾਂ ਨੇ ਇੱਕ ਸਿਲਾਈ ਵੀ ਜਿਹੜੀ ਹੈ ਧਾਗੇ ਤੋਂ ਬਗੈਰ ਜਿਹੜੀ ਹੈ ਰਹਿ ਜਾਂਦੀ ਆ, ਫਿਰ ਕਈ ਵਾਰੀ ਉਹ ਰੀਲ ਖਤਮ ਹੋ ਜਾਂਦੀ ਤਾਂ ਆਪਾਂ ਨੂੰ ਰੀਲ ਜਿਹੜੀ ਹੈ ਦੁਬਾਰਾ ਲਿਆਉਣੀ ਪੈਂਦੀ ਆ। ਤੇ ਆਪਾਂ ਨੂੰ ਫਿਰ ਦੂਸਰੇ ਨੰਬਰ ਇਹ ਵੀ ਡਿਜ਼ਾਈਨ ਆਪਾਂ ਇਦਾਂ ਦਾ ਪਾਉਣਾ ਆ ਕਿ ਆਪਾਂ ਨੂੰ ਇਸ ਤਰ੍ਹਾਂ ਮੋੜ ਘੇੜ ਨਾ ਕਰਨੇ ਪੈਣ, ਆਪਣਾ ਉਹਦੇ ਵਿੱਚ ਵੀ ਟਾਈਮ ਜਿਹੜਾ ਹੈ ਬਹੁਤ ਬਚ ਜਾਂਦਾ ਆ। ਜਦੋਂ ਆਪਣਾ ਕਹਿੰਦੇ ਹੁੰਦੇ ਕੋਈ ਕੋਈ ਆਪਾਂ ਸਿਲਾਈਆਂ ਕਰਦੀਆਂ, ਜਿੱਦਾਂ ਘਰ ਭੈਣਾਂ ਆਪਣਾ ਸੂਟ ਸੀਂਦੀਆਂ ਹੈਗੀਆਂ ਆ, ਉਹਨਾਂ ਨੇ ਸਿਲਾਈ ਕਰਨੀ ਹੁੰਦੀ, ਉਹਨਾਂ ਨੂੰ ਕੋਈ ਗੱਲ ਨਹੀਂ ਹੈਗੀ। ਜਿੱਦਾਂ ਆਪਾਂ ਆਪਣਾ ਬੁਟੀਕ ਆ, ਆਪਾਂ ਲੋਕਾਂ ਦੇ ਕੱਪੜੇ ਸੀਨੇ ਆ ਨਾ, ਆਪਾਂ ਨੂੰ ਪਹੁੰਚੇ ਤੇ ਡਿਜ਼ਾਈਨ ਉਹੀ ਪਾਉਣਾ ਚਾਹੀਦਾ ਆ ਜਿਹੜਾ ਸਿਲਾਈ ਸਿੱਧੀ ਇੱਕੋ ਵਾਰੀ ਮਸ਼ੀਨ ਚਲਾਈ ਤੇ ਦੂਜੇ ਪਾਸੇ ਨਿਕਲ ਗਈ। ਜਦੋਂ ਆਪਾਂ ਇਹਨਾਂ ਨੂੰ ਮੋੜ ਘੇਰੇ ਵਾਲੇ ਡਿਜ਼ਾਈਨ ਪਾਵਾਂਗੇ ਤੇ ਉੱਥੇ ਜਿਹੜਾ ਟਾਈਮ ਆ ਲੱਗ ਜਾਂਦਾ ਆ। ਅਗਲਾ ਆਪਣਾ ਇਹ ਪੁਆਇੰਟ ਆ ਵੀ ਆਪਾਂ ਆਪਣਾ ਜਿਹੜਾ ਫੋਨ ਆ, ਆਪਣੇ ਫੋਨ ਨੂੰ ਆਪਾਂ ਦੂਰ ਰੱਖਣਾ ਆ ਆਪਣੇ ਤੋਂ। ਹੁਣ ਤੁਸੀਂ ਕਹਿਣਾ ਇਹ ਫੋਨ ਕਿਉਂ ਦੂਰ ਰੱਖਣਾ ਆ? ਦੇਖੋ ਜੀ, ਵਾਰ-ਵਾਰ ਆਪਣਾ ਹੱਥ ਆਪਣਾ ਆਪਣੇ ਆਪ ਹੀ ਫੋਨ ਵੱਲ ਜਾਂਦਾ ਆ, ਕਿਉਂਕਿ ਵੀ ਆਪਾਂ ਨੂੰ ਆਦਤ ਪਈ ਹੋਈ ਆ ਫੋਨ ਦੇਖਣ ਦੀ। ਇਹ ਕਿਉਂਕਿ ਮੈਂ ਵੀ ਇਸ ਤਰ੍ਹਾਂ ਦੇਖਦੀ ਆ, ਮੈਂ ਨਾ ਆਪਣਾ ਫਿਰ ਫੋਨ ਜਿਹੜਾ ਇਹਨੂੰ ਦੂਰ ਰੱਖਦੀ ਆ ਕਿ ਮੈਂ ਵਾਰ-ਵਾਰ ਆਪਣਾ ਫੋਨ ਨਾ ਦੇਖਾਂ। ਇਹਦੇ ਨਾਲ ਵੀ ਜਿਹੜੀ ਇਹ ਸਿਲਾਈ ਆ ਬਹੁਤ ਜਲਦੀ ਹੋ ਜਾਂਦੀ ਆ। ਤੇ ਹੁਣ ਆ ਜਾਂਦੀ ਅੱਗੇ ਗੱਲ ਇਹ ਵੀ ਜਦੋਂ ਆਪਾਂ ਆਹ ਵਾਲੀ ਸਿਲਾਈ ਲਾਉਂਦੇ ਆ ਤੇ ਆਪਣੀ ਸੀਨ ਜਿਹੜੀ ਹੈ ਸਾਰੀ ਚਟਕ ਚਟਕ ਕਰਕੇ ਟੁੱਟ ਜਾਂਦੀ ਹੈ। ਜਦੋਂ ਆਪਾਂ ਇਸ ਸਿਲਾਈ ਨੂੰ ਇਸ ਤਰ੍ਹਾਂ ਕਰਕੇ ਖਿੱਚਦੇ ਆ ਤੇ ਸਾਰੀ ਸਿਲਾਈ ਜਿਹੜੀ ਹੈ ਖਿੱਚ ਜਾਂਦੀ ਆ, ਤਾਂ ਆਪਾਂ ਨੂੰ ਦੁਬਾਰਾ ਸਿਲਾਈ ਲਾਉਣੀ ਪੈਂਦੀ ਆ। ਹੁਣ ਇਹ ਸਿਲਾਈ ਨੂੰ ਆਪਾਂ ਕਿੱਦਾਂ ਲਾਉਣਾ ਆ? ਜਦੋਂ ਵੀ ਆਪਾਂ ਸਿਲਾਈ ਲਾਉਣੀ ਆ, ਵਖਾ ਛੋਟਾ ਕਰ ਲੈਣਾ ਥੋੜਾ, ਤੇ ਆਪਾਂ ਇਸ ਤਰ੍ਹਾਂ ਜਦੋਂ ਮਸ਼ੀਨ ਦੇ ਵਿੱਚ ਇਹਨੂੰ ਸਿਲਾਈ ਨੂੰ ਦੇਣਾ ਆ ਤੇ ਇਸ ਤਰ੍ਹਾਂ ਕਰਕੇ ਆਪਾਂ ਪਿੱਛੋਂ ਜਾਣੀ ਇਦਾਂ ਇਹਨੂੰ ਖਿੱਚਦੇ ਜਾਣਾ ਕੱਪੜੇ ਨੂੰ ਤੇ ਅੱਗੇ ਅੱਗੇ ਆਪਾਂ ਚੱਲਦੇ ਜਾਣਾ। ਜਦੋਂ ਆਪਾਂ ਇਸ ਤਰ੍ਹਾਂ ਕਰਾਂਗੇ, ਇੱਕੋ ਹੀ ਸਿਲਾਈ ਦੇ ਵਿੱਚ ਜਿਹੜੀ ਇਹ ਸਿਲਾਈ ਇਹ ਲੱਗ ਜਾਊਗੀ, ਦੁਬਾਰਾ ਦੂਜੀ ਸੀਨ ਨਹੀਂ ਲਾਉਣੀ ਪਊਗੀ ਤੇ ਫਿਰ ਸਿਲਾਈ ਵੀ ਜਿਹੜੀ ਹੈ ਚਟਕੂਗੀ ਨਹੀਂ। ਤੇ ਬਸ ਅੱਜ ਇੰਨਾ ਹੀ ਸੀ। ਤੁਹਾਨੂੰ ਮੇਰੀ video ਜਿਹੜੀ ਹੈ ਕਿੱਦਾਂ ਦੀ ਲੱਗੀ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਾਂਗੇ ਆਪਾਂ ਹੋਰ video ਦੇ ਨਾਲ। ਇੱਕ ਆ ਮੱਖੀ ਨੇ ਬਹੁਤ ਦੁਖੀ ਕੀਤਾ ਹੋਇਆ ਹੈ। ਤੇ ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।